ਉਹਨੇ ਇੱਕ ਗਾਲ ਹੋਰ ਕੱਢੀ ਜਦੋਂ, ਕਹਿੰਦਾ ਮੈਂ ਸਿੱਧੂ ਬੋਲਦਾ ਮੂਸੇ ਵਾਲਾ। ਬਾਈ ਉਹ ਬੰਦਾ ਜਮਾਂ ਹੀ ਐ ਬਹਿ ਗਿਆ। ਜਿੱਥੇ ਸਟੈਂਡ ਲੈ ਲਿਆ ਉੱਥੇ ਖੜ ਗਿਆ ਤਾਂ ਖੜ ਗਿਆ, ਫੇਰ ਨਹੀਂ ਸੀ ਦੇਖਦਾ ਚੰਗਾ ਮਾੜਾ। ਬੰਦੇ ਨੇ ਉਹਨੂੰ ਸਾਰਾ ਕੁਝ ਲੈ ਕੇ ਦਿੱਤਾ ਕੁੜੀ ਨੂੰ, ਆਪਦੀ ਭੈਣ ਬਣਾ ਕੇ ਵਿਆਹ ਕੀਤਾ ਉਹਦਾ, ਤੇ ਉਹ ਜਾਣੀ ਕਿ ਵੀ ਬਹੁਤ ਬਹੁਤ ਖੁਸ਼ ਨੇ।
ਕਿਆ? ਹੂੰ।
ਉਹ ਅਸੀਂ ਉੱਥੇ ਬੈਠੇ ਤੇ ਕਿਸੇ ਮੁੰਡੇ ਨੂੰ ਨਾ ਕੋਈ ਬੰਦਾ ਤੰਗ ਕਰੀ ਜਾਂਦਾ ਸੀ, ਉਹਦੀ ਦਾਰੂ ਪੀਤੀ ਵੀ ਸੀ, ਰਾਤ ਨੂੰ ਅਸੀਂ ਬੈਠੇ ਤੇ ਉਹ ਬੰਦਾ ਤੰਗ ਕਰੀ ਜਾਂਦਾ ਸੀ, ਮੂਹਰੋਂ ਗਾਲਾਂ ਗੂਲਾਂ ਕੱਢੀ ਜਾਂਦਾ ਸੀ। ਤੇ ਉਹ ਤੋਂ ਨਾ ਬੰਦੇ ਤੋਂ ਜਾਣੀ ਕਿ ਜਿਹੜਾ ਸਾਡੇ ਕੋਲੇ ਮੁੰਡਾ ਬੈਠਾ ਸੀ, ਉਹ ਤੋਂ ਕਿਤੇ ਮਿਸ ਕਾਲ ਵੱਜ ਗਈ ਸੀ ਬੰਦੇ ਦੇ ਨੰਬਰ 'ਤੇ, ਤੇ ਉਹ ਬੰਦਾ ਮੂਹਰੋਂ ਗਾਲਾਂ ਕੱਢੀ ਜਾਂਦਾ ਸੀ ਵੀ ਤੂੰ ਕਾਹਤੋਂ ਲਾਇਆ ਫੋਨ, ਵੀ ਤੂੰ ਕੌਣ ਬੋਲਦਾ ਜਾਂ ਜਿਵੇਂ ਵੀ।
ਹੂੰ। ਹੂੰ। ਹੂੰ।
ਤੇ ਸਿੱਧੂ ਬਾਈ ਨੇ ਫੋਨ ਫੜਿਆ ਤਾਂ ਕਹਿੰਦਾ ਹਾਂ ਹੈਲੋ ਸਿੱਧੂ ਬੋਲਦਾ। ਤੇ ਅਸੀਂ ਸਾ- ਮੇਰੇ ਨਾਲ ਦੇ ਜਿਹੜੇ ਹੋਰ ਬੰਦੇ ਬੈਠੇ ਉਹਨਾਂ ਨੇ ਕਿਹਾ ਵੀ ਸਾਰਾ ਨਾਂ ਨਾ ਦੱਸੀ ਵੀ ਯਾਰ ਕੱਲ੍ਹ ਨੂੰ ਅਗਲੇ ਦੀ ਬੰਦੇ ਦੀ ਫੋਨ ਰਿਕਾਰਡਿੰਗ 'ਤੇ ਹੁੰਦਾ।
ਹੂੰ। ਹੂੰ।
ਤੇ ਕਹਿੰਦਾ ਯਾਰ ਕੋਈ ਨਾ ਤੂੰ ਟੈਨਸ਼ਨ ਨਾ ਲੈ। ਕਹਿੰਦਾ ਯਾਰ ਹਾਂ ਕੀ ਗੱਲ ਹੋ ਗਈ ਬਾਈ, ਕੀ ਗੱਲ ਹੋ ਗਈ, ਮਿਸ ਕਾਲ ਹੀ ਵੱਜੀ ਐ, ਐਡੀ ਕੀ ਗੱਲ ਹੋ ਗਈ।
ਹੂੰ। ਹਾਂ। ਹਾਂ।
ਕਹਿੰਦਾ ਯਾਰ ਤੂੰ ਗਾਲਾਂ ਕਾਹਤੋਂ ਕੱਢੀ ਜਾਂਦਾ। ਉਹ ਉਹਨੇ ਇੱਕ ਗਾਲ ਹੋਰ ਕੱਢੀ ਜਦੋਂ, ਕਹਿੰਦਾ ਮੈਂ ਸਿੱਧੂ ਬੋਲਦਾ ਮੂਸੇ ਵਾਲਾ।
ਹੂੰ।
ਬਾਈ ਉਹ ਬੰਦਾ ਜਮਾਂ ਹੀ ਐ ਬਹਿ ਗਿਆ। ਤੇ ਉਹ ਬੰਦਾ ਕਹਿੰਦਾ ਬਾਈ ਯਾਰ ਵੱਡੇ ਬਾਈ ਯਾਰ ਸੱਚੀ ਸਿੱਧੂ ਮੂਸੇ ਵਾਲਾ ਬੋਲਦਾ? ਕਹਿੰਦਾ ਹਾਂ ਹਾਂ। ਕਹਿੰਦਾ ਯਾਰ ਬਾਈ ਗਲਤੀ ਹੋ ਗਈ ਯਾਰ ਵੱਡੇ ਬਾਈ। ਫਿਰ ਉਹ ਮਾਫੀਆਂ ਮੰਗੇ। ਸਿੱਧੂ ਕਹਿੰਦਾ ਤੂੰ ਗਾਲ ਕਾਹਤੋਂ ਕੱਢੀ ਯਾਰ?
ਹੂੰ।
ਕਹਿੰਦਾ ਯਾਰ ਬਾਈ ਗਲਤੀ ਹੋ ਗਈ ਵੱਡੇ ਬਾਈ। ਚਲੋ ਫੇਰ ਉਹਦਾ ਸੌਟ ਆਊਟ ਜਿਹਾ ਕਰਾਇਆ ਐ।
ਹੂੰ।
ਤੇ ਬ- ਵਧੀਆ ਬੰਦਾ ਸੀ ਬਾਈ, ਘੈਂਟ ਸਟੈਂਡ ਵਾਲਾ ਬੰਦਾ ਸੀ। ਜਿੱਥੇ ਸਟੈਂਡ ਲੈ ਲਿਆ ਉੱਥੇ ਖੜ ਗਿਆ ਤਾਂ ਖੜ ਗਿਆ, ਫੇਰ ਨਹੀਂ ਸੀ ਦੇਖਦਾ ਚੰਗਾ ਮਾੜਾ ਨੁਕਸਾਨ। ਉਹ ਇੱਦਾਂ ਹੀ ਬਾਈ ਕੋਈ ਮੁੰਡਾ ਗੱਲ ਕਰੀ ਜਾਂਦਾ ਸੀ, ਉੱਥੇ ਬੈਠੇ ਅਸੀਂ ਸਿੱਧੂ ਬਾਈ ਦੇ ਘਰੇ, ਅਸੀਂ ਤਿੰਨ ਕੁ ਜਾਣੇ ਸੀ, ਚਾਰ ਕੁ ਜਾਣੇ।
ਹੂੰ। ਹੂੰ।
ਤੇ ਉਹ ਮੁੰਡਾ ਗੱਲ ਕਰੀ ਜਾਂਦਾ ਸੀ ਕੁੜੀ ਨਾਲ, ਤੇ ਉਹ ਬਾਈ ਨੂੰ ਕਹਿੰਦਾ ਯਾਰ ਵੀ ਮੈਂ ਵਿਆਹ ਕਰਾਉਣਾ ਕੁੜੀ ਨਾਲ, ਵੀ ਮੈਂ ਸੀਰੀਅਸ ਆ।
ਹੂੰ।
ਤੇ ਸਿੱਧੂ ਬਾਈ ਕਹਿੰਦਾ ਵੀ ਯਾਰ ਕੋਈ ਚੱਕਰ ਨਹੀਂ, ਤੂੰ ਮੇਰੀ ਗੱਲ ਕਰਾ, ਵੀ ਕੁੜੀ ਨਾਲ ਗੱਲ ਕਰਾ।
ਹੂੰ।
ਜਦੋਂ ਕੁੜੀ ਨਾਲ ਗੱਲ ਕਰਾਈ, ਉਹਨੂੰ ਕਹਿੰਦਾ ਵੀ ਭੈਣੇ ਵੀ ਐਂ ਸਿੱਧੂ ਬੋਲਦਾ।
ਹੂੰ।
ਤੇ ਉਹ ਕਹਿੰਦੀ ਵੀਰੇ ਸਤਿ ਸ਼੍ਰੀ ਅਕਾਲ।
ਹੂੰ।
ਕਹਿੰਦਾ ਭੈਣੇ ਵੀ ਕੋਈ ਹੈਗਾ ਤੇਰੇ ਨੇੜੇ ਤੇੜੇ?
ਹੂੰ।
ਤੇ ਉਹ ਕਹਿੰਦੀ ਵੀ ਹਾਂ ਵੀਰੇ, ਵੀ ਵੀਰਾ ਵੀ ਹੈਗਾ, ਡੈਡੀ ਵੀ ਹੈਗਾ।
ਹੂੰ।
ਤੇ ਕੁੜੀ ਕਹਿੰਦੀ, ਕਹਿੰਦਾ ਵੀ ਚੱਲ ਭਾਈ ਤੇਰੇ ਡੈਡੀ ਨਾਲ ਗੱਲ ਕਰਾ ਦੇ।
ਹੂੰ।
ਡੈਡੀ ਨਾਲ ਗੱਲ ਕਰਾਈ ਜਦੋਂ, ਤੇ ਉਹਨੂੰ ਸਿੱਧੂ ਬਾਈ ਕਹਿੰਦਾ ਵੀ ਵੀ ਸਤਿ ਸ਼੍ਰੀ ਅਕਾਲ ਜੀ, ਵੀ ਇੱਦਾਂ ਕਰਕੇ ਸਿੱਧੂ ਬੋਲਦਾ ਜੀ।
ਹੂੰ।
ਚਲੋ ਸਾਰੀ ਗੱਲਬਾਤ ਹੋਈ। ਕਹਿੰਦੇ ਵੀ ਜੀ ਐਂ ਕਰਕੇ ਵੀ ਕੱਲ੍ਹ ਨੂੰ ਕੋਈ ਮੁੰਡਾ ਤੇ ਕੁੜੀ ਗਲਤ ਸਟੈਪ ਨਾ ਚੱਕ ਜਾਣ।
ਬਿਲਕੁਲ।
ਉਹ ਕਹਿੰਦਾ ਵੀ ਚਲੋ ਸਾਰਾ ਕੁਝ ਦੱਸਤਾ ਵੀ ਇੱਦਾਂ ਸੇਮ ਆ ਸਾਰਾ ਕੁਛ ਹੈ ਨਾ।
ਹੂੰ।
ਤੇ ਉਹ ਕਹਿੰਦਾ ਵਿਚਾਰਾ ਬੰਦਾ ਮੂਹਰੋਂ ਬੰਦਾ ਵੀ ਬਹੁਤ ਚੰਗਾ ਸੀ। ਉਹ ਕਹਿੰਦਾ ਵੀ ਵੀ ਜੀ ਵੀ ਅਸੀਂ ਕੁਛ ਦੇ ਨਹੀਂ ਸਕਦੇ, ਵੀ ਕੋਈ ਨਸ਼ਾ ਪੱਤਾ ਹੁੰਦਾ।
ਹੂੰ।
ਤੇ ਬਾਈ ਕਹਿੰਦਾ ਵੀ ਮੇਰੇ ਸਾਹਮਣੇ ਦੀ ਗੱਲ ਆ, ਉਹ ਕਹਿੰਦਾ ਵੀ ਕੋਈ ਨਸ਼ਾ ਪੱਤਾ ਨਹੀਂ ਕਰਦਾ।
ਹੂੰ।
ਤੇ ਮੈਂ ਅੱਜ ਤੁਹਾਨੂੰ ਦੱਸਣ ਲੱਗਿਆ, ਮੈਂ ਕਿਸੇ ਨੂੰ ਨਹੀਂ ਦੱਸੀ ਕਦੇ ਗੱਲ ਅਸੀਂ।
ਐਕਸਕਲੂਸਿਵ ਗੱਲ।
ਹਾਂ, ਤੇ ਵੀ ਨਸ਼ਾ ਪੱਤਾ ਉਹ ਸਾਰੀ ਮੇਰੀ ਗਾਰੰਟੀ ਆ, ਵੀ ਤੁਸੀਂ ਟੈਨਸ਼ਨ ਨਾ ਲਓ, ਵੀ ਜਦੋਂ ਮੈਂ ਭੈਣ ਹੀ ਕਹਿ ਤਾ ਹੈ ਨਾ।
ਹਾਂ। ਬਿਲਕੁਲ।
ਤੇ ਚਲੋ ਜੀ ਉਹ ਮੰਨ ਗਏ।
ਹੂੰ।
ਤੁਸੀਂ ਇਹ ਦੇਖੋ ਵੀ ਬੰਦੇ ਨੇ ਉਹਨੂੰ ਸਾਰਾ ਕੁਝ ਲੈ ਕੇ ਦਿੱਤਾ ਕੁੜੀ ਨੂੰ, ਆਪਦੀ ਭੈਣ ਬਣਾ ਕੇ ਵਿਆਹ ਕੀਤਾ ਉਹਦਾ, ਤੇ ਉਹ ਜਾਣੀ ਕਿ ਵੀ ਬਹੁਤ ਬਹੁਤ ਖੁਸ਼ ਨੇ।
ਕਿਆ ਬਾਤ। ਹੂੰ ਹੂੰ ਦੇਖੋ।
ਤੇ ਇੰਨਾ ਸਿੱਧੂ ਨੇ ਕੀਤਾ ਇੱਕ ਬੰਦੇ ਪਿੱਛੇ ਵੀ ਜਿਹੜਾ ਬੰਦਾ ਉਹਨੂੰ ਬਾਈ ਕਹਿੰਦਾ ਸੀ, ਕਦਰ ਕਰਦਾ ਸੀ ਉਹਦੀ, ਉਹਦੇ ਪਿੱਛੇ ਸਟੈਂਡ ਲੈ ਕੇ, ਤੇ ਤੁਸੀਂ ਬੰਦੇ ਨੇ ਇਹ ਕਿਹਾ, ਕਹਿੰਦਾ ਯਾਰ ਮੇਰੀ ਗਾਰੰਟੀ ਆ, ਬੰਦਾ ਕੋਈ ਨਸ਼ਾ ਪੱਤਾ ਨਹੀਂ ਕਰਦਾ।
ਹੂੰ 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 ਬਿਲਕੁਲ।
ਦੇਖ ਲਓ। ਤੇ
ਇਹ ਇਹ ਆਪਣੇ ਮਾਲਵੇ ਦੇ ਵੀ ਲਾ ਲਓ, ਇੱਕ ਪਿਆਰ ਦੀ ਲਾ ਲਓ ਜਾਂ ਇੱਕ ਕਲਾਕਾਰ ਦਾ ਭੋਲਾਪਨ ਲਾ ਲਓ।
ਹਾਂ ਹਾਂ, ਭੋਲਾਪਣ ਵੀ ਬਾਈ ਇੱਕ ਕਈ ਚੀਜ਼ਾਂ ਨਾ ਪਰਮਾਤਮਾ ਤੁਹਾਨੂੰ ਆਪੇ ਦੇ ਦਿੰਦਾ ਸੰਦੀਪ ਬਾਈ।
ਆਪੇ ਦਿੰਦਾ, ਸਹੀ ਗੱਲ।
ਕਈ ਚੀਜ਼ਾਂ ਜਿਵੇਂ ਜਿਵੇਂ ਪੈਸੇ ਪੱਖੋਂ ਬੰਦੇ ਦਾ ਦਿਲ ਛੋਟਾ ਵੱਡਾ, ਇਹ ਤੁਹਾਨੂੰ ਪਰਮਾਤਮਾ ਦਿੰਦਾ।
ਹਾਂ ਬਿਲਕੁਲ।
ਇਹ ਮੈਂ ਬਹੁਤ ਥਾਵੇਂ ਉਹ ਬੰਦੇ ਵੀ ਦੇਖੇ ਆ ਪੈਸੇ ਦਿੰਦੇ ਵੀ ਜਿਹੜੇ ਬੰਦਿਆਂ ਦੇ ਘਰੇ ਕੁਛ ਵੀ ਨਹੀਂ, ਜਿਹੜੇ ਬੰਦੇ ਘਰੋਂ ਜਮਾਂ ਹੀ ਐ ਹੁੰਦੇ ਆ ਵੀ ਜਿਨ੍ਹਾਂ ਦੇ ਘਰੇ ਰੋਟੀ ਵੀ ਮਸਾਂ ਪੱਕਦੀ ਹੁੰਦੀ ਆ ਨਾ, ਮੈਂ ਉਹ ਬੰਦੇ ਵੀ ਪੰਜ ਸੌ ਹਜ਼ਾਰ ਰੁਪਈਆ ਸੇਵਾ 'ਚ ਪਾਉਂਦੇ ਦੇਖੇ ਆ।
ਹੂੰ ਹੂੰ ਬਿਲਕੁਲ।
ਤੇ ਉਹ ਬੰਦੇ ਮੈਂ ਸੇਵਾ 'ਚ ਪਾਉਂਦੇ ਨਹੀਂ ਦੇਖੇ ਜਿਨ੍ਹਾਂ ਕੋਲੇ ਇਹ ਪਤਾ ਹੁੰਦਾ ਵੀ ਇਹਨਾਂ ਕੋਲੇ ਡੇਢ ਦੋ ਕਰੋੜ ਰੁਪਈਆ ਉਹੀ ਆ ਜਾਂਦਾ।
ਉਹ ਜਾ ਕੇ ਲੜਾਈ ਵੀ ਕਰਦੇ, ਤੁਸੀਂ ਦੇਖੀ ਹੋਣੀ ਆ।
ਹਾਂ, ਤੁਸੀਂ ਇਹ ਦੇਖੋ, ਤੁਸੀਂ ਕਦੇ ਸੂਟਾਂ ਵਾਲੀ ਦੁਕਾਨ ਤੇ ਬੈਠੇ ਹੋਏ ਹੋ, ਜਿੰਨਾ ਤਕੜਾ ਬੰਦਾ ਹੋਊ ਉਹ ਸੂਟਾਂ ਵਾਲੇ ਨਾਲ ਬਾਰਗੇਨਿੰਗ ਵੱਧ ਕਰੂ, ਤੇ ਜਿੰਨਾ ਵਿਚਾਰਾ ਗਰੀਬ ਹੋਊ, ਜੇ ਉਹ ਤੋਂ ਹਜ਼ਾਰ ਮੰਗਿਆ ਤਾਂ ਉਹਨੇ ਐ ਨਹੀਂ ਪਤਾ ਸਾਢੇ ਨੌ ਸੌ ਭਲਾਂ ਦੀ ਕਰਾ ਲਏ ਉਹ, ਪਰ ਐ ਨਹੀਂ ਹੈਗਾ ਵੀ ਹਜ਼ਾਰ ਵੀ ਵਿਚਾਰਾ ਪੰਜ ਸੌ ਤੇ ਲਿਆਊ।
ਹੂੰ ਹੂੰ ਉੱਠ ਕੇ ਨਹੀਂ ਜਾਂਦਾ ਦੁਕਾਨ ਚੋਂ।
ਉਹਨੇ ਹਾਂ, ਉਹਨੇ ਦੇ ਕੇ ਵਿਚਾਰੇ ਨੇ ਵੀ ਚੱਲ ਯਾਰ ਠੀਕ ਆ।
ਕਿਆ ਬਾਤ।
ਤੇ ਬਾਕੀ ਤਕੜਾ।
ਤੁਹਾਡੇ ਤੁਸੀਂ ਸਾਈਨ ਵੀ ਰਹੇ ਹੋ ਬਾਈ ਨਾਲ? ਸਾਈਨ ਵੀ ਰਹੇ?
ਨਹੀਂ, ਸਾਈਨ ਨਹੀਂ ਸੀ, ਸਾਈਨ ਨਹੀਂ ਸੀ ਬਾਈ ਨਾ ਮੈਂ, ਤੇ ਗੱਲ ਜ਼ਰੂਰ ਚੱਲੀ ਸੀ ਸਾਡੀ ਵੀ ਇੱਦਾਂ ਕਰਕੇ ਸਾਈਨ ਕਰ ਲੈਂਦੇ ਹਾਂ।
ਅੱਛਾ। ਹੂੰ
ਸਿੱਧੂ ਬਾਈ ਨੇ ਮੈਨੂੰ ਕਿਹਾ ਵੀ ਸੀ ਵੀ ਗੁਲਾਬ ਤੈਨੂੰ ਸਾਈਨ ਕਰ ਲੈਂਦੇ ਹਾਂ।
ਠੀਕ ਹੈ।
ਫਿਰ ਸਿੱਧੂ ਬਾਈ ਦੇ ਪਤਾ ਨਹੀਂ ਕੀ ਮਨ 'ਚ ਆਇਆ, ਸਿੱਧੂ ਬਾਈ ਨੇ ਮੇਰਾ ਨਾ ਕਿਸੇ ਨਾਲ ਪਹਿਲਾਂ ਰੌਲਾ ਸੀਗਾ ਬੌਂਡ ਦਾ, ਮੇਰਾ ਉੱਧਰ ਬੌਂਡ ਨਹੀਂ ਸੀ ਕਲੀਅਰ ਹੋਇਆ।
ਹੂੰ ਹੂੰ
ਫਿਰ ਉਹ ਸਾਡਾ ਚਲੋ ਜਦੋਂ ਬੌਂਡ ਕਲੀਅਰ ਹੁੰਦਾ ਸੀ ਫਿਰ ਉਹ ਥੋੜ੍ਹੇ ਜਿਹੇ ਪੈਸੇ ਦੇਣੇ ਪੈਣੇ ਸੀ।
ਹੂੰ
ਫਿਰ ਸਿੱਧੂ ਬਾਈ ਨੂੰ ਜਦੋਂ ਮੈਂ ਦੱਸਿਆ, ਮੈਂ ਕਿਹਾ ਵੀ ਬਾਈ ਇੱਦਾਂ ਪੈਸੇ ਦੇਣੇ ਪੈਣੇ ਆ ਸਿੱਧੂ ਬਾਈ।
ਹੂੰ
ਅਤੇ ਸਿੱਧੂ ਬਾਈ ਕਹਿੰਦਾ ਯਾਰ ਗੁਲਾਬ ਤੂੰ ਐਂ ਕਰ,
ਹੂੰ
ਕਹਿੰਦਾ ਯਾਰ ਤੂੰ ਗੁਲਾਬ ਐਂ ਕਰ, ਤੂੰ ਸਾਰਾ ਕੁਛ ਛੱਡ, ਤੂੰ ਪੈਸੇ ਪੂਸੇ ਇਕੱਠੇ ਕਰ ਜਿੰਨੇ ਕੁ ਹੁੰਦੇ ਆ, ਕਹਿੰਦਾ ਬਾਕੀ ਤੇਰੇ ਮੈਂ ਦੇ ਦੂੰ।
ਹੂੰ
ਅਤੇ ਮੈਂ ਕਿਹਾ ਬਾਈ ਵੀ ਨਹੀਂ, ਵੀ ਪੈਸੇ ਇਕੱਠੇ ਹੋ ਜਾਣਗੇ ਸਿੱਧੂ ਬਾਈ, ਵੀ ਮੈਂ ਤੁਹਾਡੇ 'ਤੇ ਜਮੀ ਬੋਝ ਨਹੀਂ ਪਾਉਂਦਾ।
ਹੂੰ ਹੂੰ
ਅਤੇ ਮੈਂ ਜਿੱਦੇ ਸਾਡਾ ਉਹ ਕਲੀਅਰ ਹੋਇਆ, ਮੂਹਰਲੇ ਬੰਦੇ ਵੀ ਚੰਗੇ ਸੀ, ਚਲੋ ਮੈਂ ਤਾਂ ਚੰਗੇ ਹੀ ਮੰਨਦਾ ਜਿਨ੍ਹਾਂ ਨੇ ਵਿਚਾਰਿਆਂ ਨੇ ਹੈ ਨਾ ਆਪਣੇ ਨਾਲ ਇੱਕ ਸੈਟਲਮੈਂਟ ਕਰਕੇ ਆਪਾਂ ਨੂੰ ਆਪਣੇ ਨਾਲ ਨਿਬੇੜ ਲਿਆ।
ਹੂੰ ਹੂੰ
ਅਤੇ ਉਹ ਮੈਨੂੰ ਕਹਿੰਦੇ ਵੀ ਇੱਦਾਂ ਕਰਕੇ ਸਾਡਾ ਜਦੋਂ ਨਿਬੜਿਆ, ਮੈਨੂੰ ਸਿੱਧੂ ਬਾਈ ਕਹਿੰਦਾ ਯਾਰ ਤੂੰ ਆਪਦਾ ਕਰ, ਆਪਦੇ ਪੈਸੇ ਕਮਾ, ਗਾਣਾ ਕਰਨਾ ਹੋਊ ਮੈਨੂੰ ਦੱਸ ਦੀ, ਮੈਂ ਤੇਰਾ ਗਾਣਾ ਕਰ ਦੂੰ, ਪਰ ਤੂੰ ਪੈਸੇ ਕਮਾ, ਤੂੰ ਆਪਦਾ ਸੌਖਾ ਹੋ।
ਹੂੰ।